All to news channel ਦੇ ਵਿੱਚ ਤੁਹਾਡਾ ਸਵਾਗਤ। ਟਾਂਡਾ ਪੁਲਿਸ ਨੂੰ ਲਗਾਤਾਰ ਹੀ ਕਾਮਯਾਬੀ ਮਿਲਦੀ ਜਾ ਰਹੀ ਹੈ। Onkar Singh Brar ਨਸ਼ੀਲੇ ਪਦਾਰਥਾਂ ਦੇ ਸਮਗਲਰਾਂ ਨੂੰ ਕਾਬੂ ਕਰਨ ਦੇ ਵਿੱਚ ਤੇ ਨਾਲ ਹੀ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੇ ਵਿੱਚ ਲਗਾਤਾਰ ਕਾਮਯਾਬ ਹੋ ਰਹੇ ਨੇ। ਆਓ ਦੇਖਦੇ ਹਾਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਸਖਤ ਲਾਈਨ ਗਾਈਡਲਾਈਨ ਜਾਰੀ ਕੀਤੀਆਂ ਹਨ, ਜਿਨ੍ਹਾਂ ਤਹਿਤ ਐਸਪੀ ਇਨਵੈਸਟੀਗੇਸ਼ਨ ਸਰ ਸਰਬਜੀਤ ਸਿੰਘ ਬਾਹੀਆ, ਡੀਐਸਪੀ ਕੁਲਵੰਤ ਸਿੰਘ ਜੀ ਸਬ ਟਾਂਡਾ ਦੇ ਅਗਵਾਈ ਵਿੱਚ ਟਾਂਡਾ ਪੁਲਿਸ ਵੱਲੋਂ ਕੱਲ ਦੋ ਦੋਸ਼ੀ ਅਹ, ਥੋੜੂ ਰਾਮ ਪੁੱਤਰ ਚੁੰਨੀ ਲਾਲ ਵਾਸੀ ਪਿੰਡ ਜਾਜਾ, ਜਿਹਦੇ ਖਿਲਾਫ ਪਹਿਲਾਂ ਤੇਰਾਂ ਮੁਕੱਦਮੇ ਨਸ਼ੀਲੇ ਪਦਾਰਥਾਂ ਦੇ ਦਰਜ ਹਨ ਵੱਖ-ਵੱਖ ਵੱਖ-ਵੱਖ ਸਮੇਂ, ਅਤੇ ਇਸ ਦਾ ਸਾਥੀ ਮੇਹਰ ਚੰਦ ਪੁੱਤਰ ਬੋਲੀ ਬਲੀ ਰਾਮ, ਇਹ ਵੀ ਜਾਜੇ ਪਿੰਡ ਦਾ ਰਹਿਣ ਵਾਲਾ, ਇਹਦੇ ਖਿਲਾਫ ਪਹਿਲਾਂ ਸੱਤ ਮੁਕੱਦਮੇ ਦਰਜ ਹੈ। ਇਹ ਵੱਖ-ਵੱਖ ਕੇਸਾਂ 'ਚੋਂ ਜੇਲ੍ਹਾਂ 'ਚੋਂ ਆਏ ਹੋਣ ਤੇ ਹੁਣ ਵੀ ਇਹ ਵੱਡੇ ਪੱਧਰ ਤੇ ਧੰਦਾ ਕਰਦੇ ਸਨ। ਇਹਨਾਂ ਤੇ ਦੋ ਦੋ ਮੁਕੱਦਮੇ ਸਾਡੇ ਥਾਣੇ ਪੁਰਾਣੇ ਦਰਜ ਹੈ, ਜਿਨ੍ਹਾਂ 'ਚ ਅਰੈਸਟ ਪਾਉਣ ਲਈ ਬਾਕੀ ਸੀ ਔਰ ਅੱਜ ਨਵੇਂ ਮੁਕੱਦਮਾ ਜਿਹੜਾ ਦੋ ਸੌ ਪਚਵੰਜਾ ਨੰਬਰ ਐਫ I R ਦਰਜ ਹੋਈ ਹੈ ਐਨਡੀਪੀਐਸ ਐਕਟ ਦੀ। ਕੁੱਲ ਅੱਠ ਸੌ ਪੰਦਰਾਂ ਗ੍ਰਾਮ ਨਸ਼ੀਲਾ ਪਦਾਰਥ ਇਹਨਾਂ ਤੋਂ ਬਰਾਮਦ ਕੀਤਾ ਹੈ। ਇਹ ਕਿੱਥੋਂ ਲੈ ਕੇ ਆਏ ਨੇ, ਕਿਹੜੀਆਂ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਅੱਗੇ ਇਹਨਾਂ ਦੇ ਕਿਹੜੇ ਗਾਹਕ ਹੈ, ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਜਿਹੜੇ ਹੋਰ ਦੋਸ਼ੀ ਹੈ, ਇਹਦੇ ਸਾਥੀ ਹੈ, ਉਹਨਾਂ ਨੂੰ ਵੀ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾਊਗਾ। ਅਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅਹ, ਜਾਰੀ ਗਾਈਡਲਾਈਨ ਅਨੁਸਾਰ ਇਲਾਕਾ ਵਿੱਚ ਨਸ਼ੇ ਦੇ ਖਾਤਮੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਔਰ ਪਬਲਿਕ ਵੀ ਨਸ਼ੇ ਦੇ ਖਾਤਮੇ ਲਈ ਬਹੁਤ ਵੱਡਾ ਸਹਿਯੋਗ ਕਰ ਰਹੀ ਹੈ ਤੇ ਟਾਂਡਾ ਪੁਲਿਸ ਅਹ, ਸਮਗਲਰਾਂ ਨੂੰ ਅੰਦਰ ਭੇਜ ਰਹੀ ਹੈ ਔਰ ਜਿਹੜੇ ਇਸ ਬਿਮਾਰੀ 'ਚ ਪੀੜਤ ਹਨ, ਉਹਨਾਂ ਦਾ ਇਲਾਜ ਕਰਾਉਣ ਲਈ ਵੱਖ ਵੱਖ ਹਸਪਤਾਲਾਂ 'ਚ ਉਹਨਾਂ ਨੂੰ ਸਮੇਂ-ਸਮੇਂ ਤੇ ਵੀ ਟ੍ਰੀਟਮੈਂਟ ਕਰਾ ਰਹੀ ਹੈ ਉਹਨਾਂ ਦਾ। Thank you. ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਚਲਾਈ ਗਈ ਹੈ, ਜਿਸ ਦੇ ਤਹਿਤ ਟਾਂਡਾ ਪੁਲਿਸ ਵੱਲੋਂ ਕੱਲ ਤਿੰਨ ਨੌਜਵਾਨ ਸਣੀ ਪੁੱਤਰ ਗੁਰਮੇਲ ਵਾਸੀ ਤਲਵੰਡੀ ਸੱਲਾ, ਲਵਪ੍ਰੀਤ ਲੱਕੀ ਪੁੱਤਰ ਮਨਜੀਤ ਸਿੰਘ ਵਾਸੀ ਅ, ਬੂਰੇ ਜੱਟਾਂ ਥਾਣਾ ਬੁੱਲੋਵਾਲ ਤੇ ਸਣੀ ਪੁੱਤਰ ਕੁਲਵਿੰਦਰ ਵਾਸੀ ਸ਼ਾਂਗਲਾ ਥਾਣਾ ਦਸੂਹਾ, ਇਹਨਾਂ ਨੂੰ ਇੱਕ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਜਿਹੜਾ ਗ੍ਰਿਫਤਾਰ ਕੀਤਾ। ਇਹਨਾਂ 'ਚ ਦੋ ਦੋਸ਼ੀ ਅਜਿਹੇ ਹਨ ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਜੇਲ੍ਹ ਚੋਂ ਆਏ ਆ। ਇਹ ਮੋਟਰਸਾਈਕਲ ਕਿੱਥੋਂ ਚੋਰੀ ਕੀਤਾ ਇਹਨਾਂ ਨੇ, ਇਹਦੇ ਬਾਰੇ ਅੱਜ ਇਨਵੈਸਟੀਗੇਸ਼ਨ ਅਧੂਰੀ ਹੈ ਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅ, ਇਹਦਾ ਰਿਮਾਂਡ ਹਾਸਲ ਕੀਤਾ ਜਾਏਗਾ। ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਪੁਲਿਸ ਵੱਲੋਂ ਹੁਸ਼ਿਆਰਪੁਰ ਜ਼ਿਲ੍ਹਾ ਵੱਲੋਂ ਕਾਰਵਾਈ ਕੀਤੀ ਜਾਈ- ਜਾ ਰਹੀ ਹੈ। Thank you.